ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ ਐਕਸ਼ਨ ਪੰਜਾਬ ਵੈਬ ਨਿਊਜ਼ ਚੈਨਲ। ਇਸ ਵੇਲੇ ਅਸੀਂ ਰਾਜਪੁਰਾ ਦੇ ਸ਼ਹੀਦ ਸੱਤੇ ਪ੍ਰਕਾਸ਼ ਪ੍ਰਭਾਕਰ ਚੌਕ ਵਿਖੇ, ਯਾਨੀ ਟਾਹਲੀਵਾਲਾ ਚੌਕ ਵਿਖੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਉਹ ਦਿਨ ਹੈਗਾ ਜਿਸ ਦਾ ਇੰਤਜ਼ਾਰ ਕਾਫੀ ਸਮਾਂ ਤੋਂ ਲੋਕੀ ਕਰਦੇ ਆ ਰਹੇ ਸੀਗੇ। ਆਯੋਧਿਆ ਨਗਰੀ, ਅੱਜ ਆਯੋਧਿਆ ਨਗਰੀ ਦੀ ਜਿਹੜੀ ਰਾਮਚੰਦਰ ਜੀ ਦੀ ਪ੍ਰਤਿਮਾ ਹੈਗੀ, ਉਹਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਆਯੋਧਿਆ ਪਹੁੰਚੇ ਹੈ ਤੇ ਉਹਨਾਂ ਨੇ ਅੱਜ ਜਿਹੜਾ ਇਹ ਮੰਦਿਰ ਹੈਗਾ, ਕਈ ਜਾਨਾਂ ਗਈਆਂ ਇਸ ਮੰਦਿਰ ਨੂੰ ਬਣਾਉਣ ਦੇ ਲਈ ਤੇ ਅੱਜ ਉਹਨਾਂ ਦਾ ਸੁਪਨਾ ਪੂਰਾ ਹੋਇਆ ਹੈ, ਜਿਹੜੀ ਅੱਜ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੋਣੀ ਹੈ ਉੱਥੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਦੁਨੀਆ ਭਰ ਦੇ ਵਿੱਚ ਖੁਸ਼ੀਆਂ ਦੀ ਲਹਿਰ ਹੈ। ਆਪਾਂ ਗੱਲ ਕਰੀਏ ਰਾਜਪੁਰਾ ਦੀ ਤੇ ਰਾਜਪੁਰਾ ਐਵੇਂ ਲੱਗਦਾ ਜਿੱਦਾਂ ਬਾਜ਼ਾਰਾਂ 'ਚੋਂ ਜਾਓ ਤਾਂ ਐਵੇਂ ਲੱਗਦਾ ਕਿ ਵੀ ਆਯੋਧਿਆ ਨਗਰੀ 'ਚ ਹੀ ਪਹੁੰਚ ਚੁੱਕੇ ਹੈ। ਜਿਹੜੇ ਬੰਬ ਪਟਾਕੇ ਵਾਲੇ ਆ, ਪਿਛਲੇ ਦਿਨੋਂ ਕਾਫੀ ਜਦ ਅਸੀਂ ਉੱਧਰ ਗਏ ਸੀਗੇ, ਕਾਫੀ ਉਹਨਾਂ ਮਾਯੂਸ ਹੋ ਚੁੱਕੇ ਸੀਗੇ ਕਿ ਦੀਵਾਲੀ 'ਚ ਉਹਨਾਂ ਦੇ ਬੰਬ ਪਟਾਕੇ ਨਹੀਂ ਵਿਕੇ ਤੇ ਰਾਮਚੰਦਰ ਜੀ ਨੇ ਉਹਨਾਂ ਨੂੰ ਵੀ ਆਸ਼ੀਰਵਾਦ ਦਿੱਤਾ ਹੈ। ਦੀਵੇ, ਬੰਬ, ਪਟਾਕੇ, ਹਰ ਚੀਜ਼ ਅੱਜ ਕਿਸੇ ਵੀ ਦੁਕਾਨ ਨੂੰ ਪੁੱਛ ਲਓ, ਉਹਨਾਂ ਕੋਲ ਸਾਰਾ ਕੁਝ ਖਤਮ ਹੋ ਚੁੱਕਿਆ ਹੈ। ਲੋਕਾਂ 'ਚ ਬਹੁਤ ਖੁਸ਼ੀ ਹੈ, ਅੱਜ ਦੀਵਾਲੀ ਵਰਗਾ ਮਾਹੌਲ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਬਕਾ ਐਮਐਲਏ ਜਿਹੜੇ ਹੈਗੇ, ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਤੇ ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਜਿੰਨੇ ਵੀ ਵਰਕਰ ਹੈਗੇ, ਨੇਤਾ ਹੈਗੇ congress ਪਾਰਟੀ ਤੋਂ, ਉਹ ਇੱਥੇ ਹਵਨ ਕਰਾ ਰਹੇ ਹੈਗੇ ਕਿ ਵੀ ਉਸ ਤੋਂ ਬਾਅਦ ਇਹਨਾਂ ਨੇ ਲੰਗਰ ਵੀ ਲਾਣਾ ਹੈ ਇਸ ਤੇ। ਤੇ ਇਸ ਤੋਂ ਬਾਅਦ ਅਸੀਂ ਕੰਬੋਜ ਸਾਹਿਬ ਨੂੰ ਪੁੱਛਾਂਗੇ ਕਿ ਵੀ ਅੱਜ ਉਹਨਾਂ 'ਚ ਕਿੰਨੀ ਖੁਸ਼ੀ ਦੀ ਲਹਿਰ ਹੈ ਤੇ ਔਰ ਲੋਕਾਂ ਨੂੰ ਉਹ ਕਿਆ ਕਹਿਣਾ ਚਾਹੁੰਦੇ ਹੈ। ਅੱਜ ਲੋਕਾਂ 'ਚ ਕਾਫੀ ਉਤਸ਼ਾਹ ਹੈਗਾ, ਇਸ ਦਿਨ ਦਾ ਕਾਫੀ ਇੰਤਜ਼ਾਰ ਕੀਤਾ ਲੋਕਾਂ ਨੇ।
ਦੇਖੋ, ਮੈਂ ਇਹ ਕਹਿ ਸਕਦਾ ਕਿ ਜਿਨ੍ਹਾਂ ਗੱਲਾਂ ਦੇ ਲਈ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀ ਲੜਾਈ ਲੜੀ, 500 ਸਾਲ ਉਡੀਕਦੇ ਰਹੇ, ਮੈਂ ਕਹਿ ਸਕਦਾ ਕਿ ਸਾਡੀ ਜ਼ਿੰਦਗੀ 'ਚ ਇਹ ਸੁਨਹਿਰਾ ਦਿਨ ਆਇਆ ਤੇ ਅਸੀਂ ਕਿਸਮਤ ਵਾਲੇ ਹਾਂ ਸਾਰੇ ਦੇਸ਼ ਨਿਵਾਸੀ ਕਿ ਅੱਜ ਜਿਹੜਾ 22 ਜਨਵਰੀ ਨੂੰ ਰਾਮ ਲੱਲਾ ਜੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਅਸੀਂ ਜਿਹੜਾ ਅਯੁੱਧਿਆ ਵਿਖੇ ਮਨਾ ਰਹੇ ਹਾਂ, ਉਹਦੇ 'ਚ ਪੂਰਾ ਦੇਸ਼ ਅੱਜ ਖੁਸ਼ੀਆਂ ਦੇ ਵਿੱਚ ਸ਼ਾਮਲ ਆ ਤੇ ਅਸੀਂ ਵੀ ਪੂਰੀ ਰਾਜਪੁਰਾ congress ਕਮੇਟੀ ਵੱਲੋਂ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਹੋਏ ਸਵੇਰੇ ਪਹਿਲਾਂ ਅਸੀਂ ਹਵਨ ਕਰਾਇਆ, ਪੂਜਾ ਕੀਤੀ ਹੈਗੀ ਆ ਤੇ ਅੱਜ ਫੇਰ ਜਿਹੜਾ ਹੈਗਾ ਦੀਵਿਆਂ ਦਾ ਹੁਣ ਲੰਗਰ ਵੀ ਚਲਾਇਆ ਜਾਏਗਾ, ਨਾਲ ਹੀ ਜਿਹੜਾ ਹੈਗਾ ਕਿ ਇਹ ਜਿਹੜਾ ਦੇਸੀ ਘਿਓ 'ਚ ਲੰਗਰ ਤਿਆਰ ਕੀਤਾ ਗਿਆ ਪੂਰੀ congress ਪਾਰਟੀ ਵੱਲੋਂ, ਉਹ ਪੂਰੇ ਦਿਨ ਜਿਹੜਾ ਹੈਗਾ ਉਹ ਚੱਲਦਾ ਰਹੇਗਾ। ਤੇ ਮੈਂ ਤਾਂ ਜਿੱਥੇ ਸਾਰੇ ਦੇਸ਼ ਨਿਵਾਸੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ, ਉੱਥੇ ਮੈਂ ਰਾਜਪੁਰਾ ਨਿਵਾਸੀਆਂ ਨੂੰ ਵਿਸ਼ੇਸ਼ ਕਰਕੇ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਇਹ ਕਹਿਣਾ ਕਿ ਤੁਸੀਂ ਅੱਜ ਸਾਰੇ ਆਪਣੇ ਘਰਾਂ ਦੇ ਉੱਤੇ ਦੀਪਮਾਲਾ ਕਰੋ ਅਤੇ ਬਹੁਤ ਖੁਸ਼ੀਆਂ ਦੇ ਨਾਲ ਅੱਜ ਦਾ ਦਿਨ ਮਨਾਓ।
ਕੰਬੋਜ ਸਾਹਿਬ, ਦੀਵਾਲੀ ਵਾਲੇ ਦਿਨ ਅਸੀਂ ਦੇਖਿਆ ਸੀਗਾ ਜਿਹੜੇ ਪਟਾਕੇ ਵਾਲੇ ਸੀਗੇ ਉਹ ਨਿਰਾਸ਼ ਹੋ ਗਏ ਸੀਗੇ, ਉਹਨਾਂ ਤੇ ਰਾਮਚੰਦਰ ਜੀ ਨੇ ਆਸ਼ੀਰਵਾਦ ਕੀਤਾ, ਸਾਰੇ ਪਟਾਕੇ ਵਗੈਰਾ ਵਿਕ ਗਏ, ਅੱਜ ਉਹ ਖੁਸ਼ ਹੈ।
ਦੇਖੋ, ਅਸੀਂ ਤਾਂ ਕੋਸ਼ਿਸ਼ ਇਹ ਕੀਤੀ ਸੀ ਪਹਿਲਾਂ ਕਿ ਅਸੀਂ ਰਾਜਪੁਰਾ 'ਚ ਰਾਮ ਰਾਜ ਲੈ ਕੇ ਆਈਏ, ਪਰਮਾਤਮਾ ਨੇ ਮੌਕਾ ਦੇਣਾ ਤੇ ਮੈਂ ਰਾਜਪੁਰਾ ਨਿਵਾਸੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਪ੍ਰਣ ਕਰਦਾ ਕਿ ਤੁਹਾਡੇ ਰਾਹੀਂ ਜਿਹੜੀ ਹੈਗੀ ਹੈ, ਪਹਿਲਾਂ ਵੀ ਤਾਕਤ ਦਿੱਤੀ ਸੀ, ਅੱਜ ਵੀ ਅੱਗੇ ਨੂੰ ਵੀ ਮਿਲਣੀ ਹੈ। ਮੈਂ ਅੱਜ ਦੇ ਦਿਨ ਦੇ ਉੱਤੇ ਪ੍ਰਣ ਕਰਦਾ ਕਿ ਰਾਜਪੁਰਾ ਦੇ ਅੰਦਰ ਰਾਮ ਰਾਜ ਸਥਾਪਿਤ ਕਰਨਾ।
ਕਿਆ ਕਹਿਣਾ ਚਾਹੋਗੇ, ਅੱਜ ਦੀਵਾਲੀ ਵਰਗਾ ਮਾਹੌਲ ਹੋਇਆ ਹੋਇਆ ਰਾਜਪੁਰਾ ਤੇ ਪੂਰੇ ਦੇਸ਼ 'ਚ?
ਅੱਜ ਦੇ ਇਸ ਪਵਿੱਤਰ ਦਿਨ ਤੇ ਮੈਂ ਰਾਮ ਲੱਲਾ ਜੀ ਦੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਇਲਾਕਾ ਨਿਵਾਸੀਆਂ ਨੂੰ, ਔਰ ਇਹ ਅਪੀਲ ਵੀ ਕਰਦੇ ਹਾਂ ਕਿ ਅਸੀਂ ਸ਼ਾਮ ਨੂੰ ਸਾਰਿਆਂ ਨੇ ਆਪਣੇ ਆਪਣੇ ਘਰਾਂ ਵਿੱਚ ਦੀਪਮਾਲਾ ਕਰਨੀ ਆ ਔਰ ਰਾਮ ਜੀ ਦਾ ਆਪਾਂ ਆਸ਼ੀਰਵਾਦ ਲੈਣਾ, ਖੁਸ਼ੀਆਂ ਪ੍ਰਾਪਤ ਕਰਨੀਆਂ।
ਅੱਜ ਬਹੁਤ ਹੀ ਵਿਸ਼ੇਸ਼ ਦਿਨ ਹੈ, ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈਗੀ ਹੈ ਔਰ ਸਾਰੇ ਲੋਕ ਆਪਣੀ ਆਪਣੀ ਸਮਰੱਥਾ ਮੁਤਾਬਿਕ ਇਸ ਵਿਸ਼ੇਸ਼ ਦਿਨ ਨੂੰ ਬੜੀ ਖੁਸ਼ੀ ਨਾਲ ਮਨਾ ਰਹੇ ਹੈ। ਕੋਈ ਲੰਗਰ ਲਗਾ ਰਿਹਾ, ਕੋਈ ਪਟਾਕੇ ਚਲਾ ਰਿਹਾ, ਕੋਈ ਦੀਪਮਾਲਾ ਕਰ ਰਿਹਾ, ਬਾਜ਼ਾਰਾਂ ਸਜੀਆਂ ਹੋਈਆਂ ਨੇ। ਅੱਜ ਸਾਡੀ ਪਾਰਟੀ ਵੀ congress ਪਾਰਟੀ ਵੱਲੋਂ ਜਿਹੜਾ ਹੈਗਾ ਅੱਜ ਇਹ ਵਿਸ਼ੇਸ਼ ਆਯੋਜਨ ਕੀਤਾ ਗਿਆ ਤਾਂ ਕਿ ਜਿਹੜਾ ਹੈਗਾ ਅਸੀਂ ਵੀ ਆਪਣੀ ਭਾਵਨਾ ਜਿਹੜੀ ਹੈਗੀ ਵਿਅਕਤ ਕਰ ਸਕੀਏ। ਇਹ ਸਾਡਾ ਖੁਸ਼ੀ ਦਾ ਹੀ ਨਤੀਜਾ ਜਿਹੜਾ ਸਾਰਾ ਪਾਰਟੀ ਵੱਲੋਂ ਪ੍ਰੋਗਰਾਮ ਕੀਤਾ ਗਿਆ।
ਦੀਵਾਲੀ ਤੇ ਪਟਾਕੇ ਵੇਚਣ ਵਾਲੇ ਨਿਰਾਸ਼ ਹੋ ਗਏ ਸੀਗੇ, ਅੱਜ ਉਹਨਾਂ 'ਚ ਖੁਸ਼ੀ ਦੀ ਲਹਿਰ ਆ ਉਹਨਾਂ ਨੂੰ।
ਭਗਵਾਨ ਸ਼੍ਰੀ ਰਾਮ ਜੀ ਨੇ ਉਹਨਾਂ ਨੂੰ ਮੌਕਾ ਦੇ ਦਿੱਤਾ ਜੀ ਹੁਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਤੁਸੀਂ ਹੁਣੇ ਦੇਖਿਆ ਸੀਗਾ ਜਿੱਦਾਂ ਟਾਹਲੀ ਵਾਲੇ ਚੌਕ ਤੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਉਹਨਾਂ ਵੱਲੋਂ ਵੀ ਲੰਗਰ ਲਾਇਆ ਗਿਆ ਤੇ ਇਸ ਸਮੇਂ ਅਸੀਂ ਮਾਰਕੀਟ 'ਚ ਖੜੇ ਆ। ਤੁਸੀਂ ਦੇਖ ਸਕਦੇ ਹੋ ਹਰ ਇੱਕ ਦੁਕਾਨ ਦੇ ਉੱਤੇ ਭਗਵਾ ਰੰਗ ਲਹਿਰਾ ਰਿਹਾ ਹੈਗਾ ਤੇ ਜਿੱਦਾਂ ਟੋਨੀ ਗੋਇਲ ਜੀ ਨੇ ਵੀ ਇੱਕ ਗੱਲ ਕਹੀ ਸੀਗੀ ਵੀ ਅਸੀਂ ਸੌਭਾਗਿਆਸ਼ਾਲੀ ਹੈਗੀ ਹੈ ਸਾਡੀ ਪੀੜ੍ਹੀ ਜਿਹੜੀ ਇਹ ਦਿਨ ਦੇਖ ਰਹੀ ਹੈ, ਕਿਉਂਕਿ ਸਾਡੇ ਬਜ਼ੁਰਗ ਤਾਂ ਇਸ ਦਿਨ ਨੂੰ ਤਰਸਦੇ ਰਹਿ ਗਏ ਕਿ ਵੀ ਕਦਰ ਆਯੋਧਿਆ ਨਗਰੀ ਦੁਬਾਰਾ ਤੋਂ ਬਸੇਗੀ ਤੇ ਰਾਮਚੰਦਰ ਜੀ ਦੁਬਾਰਾ ਆਯੋਧਿਆ 'ਚ ਵਿਰਾਜਮਾਨ ਹੋਣਗੇ। ਇੱਥੇ ਸਾਡੇ ਨਾਲ ਮਹੇਸ਼ ਜੀ ਮੌਜੂਦ ਹੈ। ਮਹੇਸ਼ ਜੀ, ਕਿਆ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ?
ਪਹਿਲਾਂ ਤਾਂ ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ ਜੀ। ਤੇ ਅੱਜ ਬਹੁਤ ਹੀ ਸੁਭਾਗਿਆ ਦਾ ਦਿਨ ਹੈ ਜੀ ਸਾਡੇ ਸਾਰਿਆਂ ਦੇ ਲਈ, ਤੇ ਅੱਜ ਦਿਨੋਂ ਆ ਗਿਆ ਹੈ ਤੇ ਆਪਣੇ ਰਾਮ ਲੱਲਾ ਜੀ ਮੰਦਿਰ 'ਚ ਪ੍ਰਾਣ ਪ੍ਰਤਿਸ਼ਠਾ ਹੋਏਗੀ ਜੀ ਅੱਜ। ਤੇ ਅੱਜ ਹਰ ਘਰ ਦੇ ਵਿੱਚ ਭਗਵਾ ਝੰਡਾ ਅੱਜ ਹਰ ਘਰ ਦੇ ਵਿੱਚ ਹੈਗਾ ਜੀ, ਹਰ ਘਰ 'ਚ ਲੱਗ ਚੁੱਕਿਆ ਹੈ ਤੇ ਬਹੁਤ ਹੀ ਸੁੰਦਰ ਮਾਹੌਲ ਬਣਿਆ ਹੋਇਆ ਜੀ ਪੂਰੇ ਦੇਸ਼ 'ਚ, ਪੂਰੇ ਵਿਸ਼ਵ 'ਚ ਬਹੁਤ ਸੁੰਦਰ ਮਾਹੌਲ ਬਣਿਆ ਹੋਇਆ ਜੀ। ਤੇ ਰਾਮ ਲੱਲਾ ਜੀ ਦੇ ਆਉਣ ਦੀ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਤੇ ਸਾਡੇ ਜਿਹੜੇ ਪੂਰਵਜ ਹੈ ਜਿਨ੍ਹਾਂ ਨੇ ਮੰਦਿਰ ਦੇ ਲਈ ਲੜਾਈਆਂ ਵੀ ਲੜੀਆਂ ਕਈ ਤੇ ਆਪਣੀਆਂ ਕੁਰਬਾਨੀਆਂ ਵੀ ਦਿੱਤੀਆਂ, ਔਰ ਸਾਡੇ ਲਈ ਬਹੁਤ ਸੌਭਾਗਿਆਸ਼ਾਲੀ ਹੈ ਜੀ ਅਸੀਂ ਜਿਹੜਾ ਅਸੀਂ ਮੰਦਿਰ ਬਣਦਾ ਹੋਇਆ ਦੇਖ ਰਹੇ ਹਾਂ ਆਪਣੇ ਸਮੇਂ ਦੇ ਵਿੱਚ, ਤੇ ਬਹੁਤ ਹੀ ਸੁੰਦਰ ਮਾਹੌਲ ਬਣਿਆ ਹੋਇਆ ਜੀ ਪੂਰੇ ਨਗਰ ਦੇ ਵਿੱਚ ਜੀ।
ਟੋਨੀ ਜੀ, ਜੈ ਸ਼੍ਰੀ ਰਾਮ। ਇਸ ਮੌਕੇ
ਜੈ ਸ਼੍ਰੀ ਰਾਮ। ਹਾਂਜੀ,
ਕਿਆ ਕਹਿਣਾ ਚਾਹੋਗੇ ਇਸ ਮੌਕੇ?
ਇਹ ਮੌਕਾ ਸਾਡੇ ਲਈ ਬਹੁਤ ਵਧੀਆ ਮੌਕਾ, ਸਾਡਾ ਸੁਭਾਗਿਆ ਸਾਡੇ ਲਈ ਕਿ ਇਸ ਨੂੰ ਦੇਖਣ ਲਈ ਅਸੀਂ ਜਿੰਦਾ ਹਾਂ। ਸਾਡੇ ਪੂਰਵਜ, ਮੰਨ ਲਓ ਮੇਰੇ ਮੰਮੀ ਪਾਪਾ, ਮੇਰੇ ਦਾਦਾ ਦਾਦੀ ਇਸ ਚੀਜ਼ ਨੂੰ ਦੇਖਣ ਨੂੰ ਤਰਸਦੇ ਰਹੇ ਤੇ ਅੱਜ ਮੈਂ ਉਹਨਾਂ ਨੂੰ ਵੀ ਬਹੁਤ ਯਾਦ ਕਰ ਰਿਹਾ। ਅੱਜ ਉਹ ਹੁੰਦੇ ਤਾਂ ਬੜੇ ਖੁਸ਼ ਹੁੰਦੇ, ਪਰ ਅਸੀਂ ਸੁਭਾਗਿਆਸ਼ਾਲੀ ਹਾਂ ਕਿ ਇਸ ਦਿਨ ਦੇਖ ਰਹੇ ਹਾਂ। ਤਾਂ ਬਸ ਮੇਰਾ ਸਾਰਿਆਂ ਨੂੰ, ਮੈਂ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ, ਨਹੀਂ ਬੋਲ ਪਾਵਾਂਗਾ ਮੈਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੇ ਟੋਨੀ ਗੋਇਲ ਜੀ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ ਕਿਉਂਕਿ ਸਾਡੇ ਬਜ਼ੁਰਗ ਇਸ ਦਿਨ ਨੂੰ ਤਰਸ ਗਏ ਸੀਗੇ ਤੇ ਸਾਨੂੰ ਇਹ ਦਿਨ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਗੌਰਵ ਜੀ ਵੀ ਸਾਡੇ ਨਾਲ ਹੈ। ਗੌਰਵ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ?
ਅੱਜ ਸਾਡਾ ਰੋਮ ਰੋਮ ਖੁਸ਼ੀ ਵਿਅਕਤ ਕਰ ਰਿਹਾ ਹੈ, ਮਤਲਬ ਉਹ ਪਲ ਹੈ ਅਸੀਂ ਜਿਸ ਨੂੰ ਬਹੁਤ ਅੱਛੇ ਭਾਵ ਦੇ ਨਾਲ ਮਹਿਸੂਸ ਕਰ ਰਹੇ ਹਾਂ। ਤਾਂ ਮੈਂ ਤੁਹਾਨੂੰ ਵੀ ਪ੍ਰਦੀਪ ਜੀ ਇਸ ਅੱਜ ਦੇ ਦਿਨ ਦੀ ਬਹੁਤ ਵਧਾਈ ਦਿੰਦਾ, ਤੁਹਾਡਾ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਸਾਨੂੰ ਕਵਰੇਜ ਕਰਦੇ ਹੋ, ਠੀਕ ਹੈ, ਔਰ ਬਹੁਤ ਬਹੁਤ ਸਾਰੇ ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਅੱਜ ਦੇ ਪਰਵ ਦੀਆਂ, ਅੱਜ ਦੇ ਪਾਵਨ ਪਰਵ ਦੀਆਂ ਬਹੁਤ ਬਹੁਤ ਮੁਬਾਰਕਾਂ। ਭਗਵਾਨ ਸ਼੍ਰੀ ਰਾਮ ਸਭ ਦੀ ਬਾਂਹ ਫੜੀ ਰੱਖਣ, ਸਭ ਨੂੰ ਤਰੱਕੀ ਦੇਣ, ਸਿਹਤ ਪੱਖੋਂ ਅਮੀਰੀ ਦੇਣ। ਜੈ ਸ਼੍ਰੀ ਰਾਮ।
ਤੇ ਤੁਸੀਂ ਪਿੱਛੇ LED ਦੇਖ ਸਕਦੇ ਹੋ ਤੇ ਵੱਡੀ LED ਲਾ ਕੇ ਜਿਹੜੇ ਲੋਕ ਆਯੋਧਿਆ ਨਹੀਂ ਜਾ ਸਕੇ ਉਹਨਾਂ ਨੂੰ ਰਾਮ ਲੱਲਾ ਦੇ ਦਰਸ਼ਨ ਕਰਾਉਣ ਦੇ ਲਈ ਇੱਥੇ LED ਲਾਈ ਗਈ ਹੈ। ਤੇ ਬਰਤਨ ਮਾਰਕੀਟ ਜਿਹੜੀ ਐਸੋਸੀਏਸ਼ਨ ਹੈ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਡੇ ਨਾਲ ਮੌਜੂਦ ਹੈ ਸਰ। ਸਰ, ਕਿਆ ਕਹਿਣਾ ਚਾਹੋਗੇ? ਬਹੁਤ ਵਧੀਆ ਜਿਹੜਾ ਤੁਸੀਂ ਅੱਜ ਆਯੋਧਿਆ ਨਗਰੀ ਹੀ ਬਸਾਤੀ ਇੱਥੇ ਬਰਤਨ ਮਾਰਕੀਟ, ਕਿਆ ਕਹਿਣਾ?
सबसे पहले तो सबको जय श्री राम। सभी को बहुत बहुत मुबारकें आज के दिन के लिए। आज के दिन देखने के लिए मतलब हमारे बुजुर्गों ने जो बलिदान दिया है वो आज सफल हो रहा है और हम अपने आप को मतलब सौभाग्यशाली समझते हैं भी जो हमारी आने वाली पीढ़ी है जो इसकी साक्षी बनेगी।
ਸਰ, ਤੁਸੀਂ ਇਹ ਭਗਵਾ ਰੰਗ ਦੇ ਝੰਡੇ ਤਾਂ ਲਾ ਦਿੱਤੇ ਆ, ਰਾਮਚੰਦਰ ਜੀ ਦੀ ਫੋਟੋ ਵੀ ਹੈਗੀ ਇਹਦੇ ਉੱਤੇ। ਅਸੀਂ ਇਲੈਕਸ਼ਨਾਂ 'ਚ ਵੀ ਦੇਖਦੇ ਹਾਂ, ਇਲੈਕਸ਼ਨਾਂ 'ਚ ਐਵੇਂ ਝੰਡੇ ਲੱਗਦੇ ਤੇ ਲੇਕਿਨ ਬਾਅਦ 'ਚ ਉਹ ਹਵਾ ਦੇ ਨਾਲ ਇੱਧਰ ਉੱਧਰ ਸੜਕਾਂ ਤੇ ਪਏ ਹੁੰਦੇ ਆ ਤੇ ਜਾਂ ਕਿੱਥੇ ਪਏ ਹੁੰਦੇ ਆ। ਝੰਡੇ ਤਾਂ ਆਪਾਂ ਲਾਤੇ ਆ, ਇਹਦੀ ਨਿਗਰਾਨੀ ਵੀ ਕਰੋਗੇ ਤੁਸੀਂ? ਇਹਨਾਂ ਨੂੰ ਉਤਰਵਾ ਕੇ ਸਹੀ ਜਗ੍ਹਾ ਤੇ ਵੀ ਰਖਾਓਗੇ?
हाँ जी, हाँ जी, इसकी निगरानी पूरी करेंगे। यहाँ से जब तक झंडे लगे हैं लगे रहेंगे, उसके बाद इसको या किसी मंदिर में लगा देंगे या किसी समाज सेवी संस्था में हम इसको दे देंगे।
ਠੀਕ ਹੈ, ਅੱਜ ਜਿਹੜਾ ਤੁਸੀਂ ਪ੍ਰੋਗਰਾਮ ਕੀਤਾ ਕਿਆ ਕਿਆ ਉਸ 'ਚ ਹੋਏਗਾ ਅੱਜ?
अभी जैसे सुबह महेश जोशी जी आए हैं, इनकी पूरी टीम आई है, इनका बहुत बहुत धन्यवाद। उसके बाद केक सेरेमनी है 12:20 पे, उसके बाद लंगर है, उसके बाद सारा मतलब शाम को 5 बजे तक लंगर का प्रोग्राम है और ये लाइव चलता रहेगा अयोध्या जी से।
ਤੇ ਜਿੱਦਾਂ ਇਹਨਾਂ ਨੇ ਦੱਸਿਆ ਕਿ ਵੀ ਮੇਰਾ ਇੱਕ ਸਵਾਲ ਸੀਗਾ, ਕਿਉਂਕਿ ਜਿਹੜੇ ਇਹ ਭਗਵੇ ਰੰਗ ਦੇ ਝੰਡੇ ਆ, ਇਹ ਇਲੈਕਸ਼ਨਾਂ 'ਚ ਜਿਹੜੇ ਝੰਡੇ ਹੁੰਦੇ ਆ ਉਹ ਇੱਕ ਅਲੱਗ ਚੀਜ਼ ਹੈ, ਲੇਕਿਨ ਇਸ ਤੇ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਫੋਟੋ ਲੱਗੀ ਹੋਈ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਜਦ ਆਪਣੀ ਦੁਕਾਨ ਦੇ ਉੱਤੇ ਇਹ ਝੰਡੇ ਲੱਗੇ ਹੈਗੇ, ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਝੰਡੇ ਦਾ ਧਿਆਨ ਰੱਖੋ। ਜੇ ਤੁਹਾਨੂੰ ਲੱਗਦਾ ਹੈ ਕਿ ਵੀ ਝੰਡੇ ਹੁਣ ਪ੍ਰੋਗਰਾਮ ਮਤਲਬ ਖਤਮ ਹੋ ਗਿਆ ਜਾਂ ਝੰਡੇ ਨੂੰ ਉਤਾਰ ਦੇਣਾ ਚਾਹੀਦਾ ਹੈ, ਤਾਂ ਇਸ ਝੰਡੇ ਨੂੰ ਮਤਲਬ ਆਪਣੇ ਸੇਫ ਜਗ੍ਹਾ ਤੇ ਜਾਂ ਤਾਂ ਜਲ ਪ੍ਰਵਾਹ ਕੀਤਾ ਜਾਏ ਜਾਂ ਇੱਕ ਜਗ੍ਹਾ ਤੇ ਰੱਖਿਆ ਜਾਏ। ਬਾਕੀ ਅਸੀਂ ਤੁਹਾਨੂੰ ਹੋਰ ਵੀ ਜਗ੍ਹਾਵਾਂ ਦਿਖਾਵਾਂਗੇ ਕਿ ਰਾਜਪੁਰੇ 'ਚ ਕਿਆ ਕਿਆ ਇੱਥੇ ਪ੍ਰੋਗਰਾਮ ਚੱਲ ਰਹੇ ਹੈ। ਰਾਜਪੁਰਾ 'ਚ ਆਯੋਧਿਆ ਵਰਗਾ ਮਾਹੌਲ ਹੈ ਤੇ ਬਹੁਤ ਵਧੀਆ ਤੇ ਪ੍ਰੋਗਰਾਮ ਇੱਥੇ ਚੱਲ ਰਿਹਾ ਹੈ ਤੇ ਅਸੀਂ ਹੋਰ ਵੀ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਵਾਂਗੇ।
ਸੰਦੀਪ ਜੀ, ਅੱਜ ਮੈਂ ਜ਼ਿੰਦਗੀ 'ਚ, ਮੇਰੀ ਅੱਜ 48 49 ਸਾਲ ਦੀ ਉਮਰ ਹੋ ਗਈ ਹੈ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਿਹਾ ਵੀ ਲੋਕਾਂ 'ਚ ਇੰਨਾ ਵੱਡਾ ਉਤਸ਼ਾਹ ਹੈਗਾ। ਮੈਂ ਕਹਿੰਦਾ ਵੀ 10-10 ਫੁੱਟ ਤੇ ਲੰਗਰ ਲੱਗੇ ਨੇ, ਆਪਣਾ ਪਟਾਕੇ ਚਲਾ ਰਹੇ ਨੇ, ਰੰਗੋਲੀ ਲੱਗੀ। ਮੈਂ ਕਹਿੰਦਾ ਵੀ ਇੰਨਾ ਉਤਸ਼ਾਹ ਲੋਕਾਂ 'ਚ ਵੀ ਮੈਂ ਆਪਣੀ ਜ਼ਿੰਦਗੀ ਪਹਿਲੀ ਵਾਰ ਦੇਖ ਰਿਹਾ। ਤੇ ਅਸੀਂ ਵੀ ਅੱਜ ਘੱਟੋ ਘੱਟ 15-20 ਜਗ੍ਹਾਵਾਂ ਤੇ ਜਾ ਕੇ ਆਏ ਹਾਂ। ਇੰਨਾ ਉਤਸ਼ਾਹ ਹੈ ਲੋਕਾਂ 'ਚ, ਮੈਂ ਬਿਆਨ ਨਹੀਂ ਕਰ ਸਕਦਾ। ਤੇ ਫੁੱਲਾਂ ਦੀ ਤੁਹਾਡੇ ਸਾਹਮਣੇ ਫੁੱਲਾਂ ਦੀ ਬਰਸਾਤ, ਮਠਾਈਆਂ ਵੰਡ ਰਹੀਆਂ, ਲੱਡੂ ਵੰਡ ਰਹੇ ਆ। ਮੈਂ ਕਹਿੰਦਾ ਵੀ 10-10 ਫੁੱਟ ਤੇ ਇੰਨੀ ਗੱਲ ਕਹਿ ਸਕਦਾ ਵੀ ਲੰਗਰ ਚੱਲ ਰਿਹਾ।
ਹੋਰ ਇਸ ਤੋਂ ਬਾਅਦ ਕੀ ਪ੍ਰੋਗਰਾਮ ਰਹੇਗਾ?
ਇਸ ਤੋਂ ਬਾਅਦ ਸਾਡੇ ਪ੍ਰਧਾਨ ਜੀ ਖੜੇ ਆ ਜਿਨ੍ਹਾਂ ਸ਼ੋਭਾ ਯਾਤਰਾ।
ਜੈ ਸ਼੍ਰੀ ਰਾਮ। ਪਹਿਲਾਂ ਤਾਂ ਸੰਦੀਪ ਜੀ, ਤੁਸੀਂ ਇੱਥੇ ਆਏ ਹੋ ਸਾਰੇ ਪ੍ਰੈਸ ਵਾਲੇ, ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਛੋਟੇ ਜਿਹੇ ਸੱਜੇ ਤੇ ਤੁਸੀਂ ਆਏ ਹੋ ਸਾਡੇ ਕੋਲ। ਇਹ ਪ੍ਰੋਗਰਾਮ ਸ਼੍ਰੀ ਰਾਮਨੌਮੀ ਸ਼ੋਭਾ ਯਾਤਰਾ ਕਮੇਟੀ ਆਪਣੇ ਨਾਲ ਸਾਰੇ ਸ਼ਹਿਰ ਨੂੰ ਲੈ ਕੇ ਚੱਲੀ ਵੀ ਹੈ। ਇਹ ਸ਼ੋਭਾ ਯਾਤਰਾ ਸਵਰਗਧਾਮ ਤੋਂ ਸ਼ੁਰੂ ਹੋਈ ਹੈ, ਜੋ ਕਿ ਰਾਤ ਨੂੰ 9 ਵਜੇ ਦੇ ਕਰੀਬ ਬੋਲਪੁਰੀ ਧਰਮਸ਼ਾਲਾ 'ਚ ਸੰਪੰਨ ਹੋਏਗੀ, ਜਿਸੇ ਹਰ ਗਣ ਜੋ ਸ਼ਹਿਰ ਦਾ ਮੁੱਖ ਸੇਵਾਦਾਰ ਹੈ, ਸਮਾਜਿਕ ਸੰਸਥਾਵਾਂ ਹੈ, ਸਭ ਆਏ ਹੋਏ ਨੇ। ਬਹੁਤ ਉਤਸ਼ਾਹ ਹੋਇਆ ਪਿਆ ਸ਼ਹਿਰ 'ਚ, ਸਾਰੀ ਜਗ੍ਹਾ ਲੱਡੂ ਵੰਡੇ ਜਾ ਰਹੇ ਨੇ। ਰਾਮ ਜੀ, ਸਾਰਾ ਸ਼ਹਿਰ ਰਾਮਮय ਹੋਇਆ ਪਿਆ। ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ।
ਤੇ ਮੈਂ ਸਾਰਿਆਂ ਨੂੰ ਹਲਕਾ ਰਾਜਪੁਰਾ ਦੇ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਇਹ ਜਿਹੜੀ ਸ਼ੋਭਾ ਯਾਤਰਾ ਹੈ, ਇਹਦੀ ਸਮਾਪਨ ਬੌਲਪੁਰ ਭਵਨ ਵਿੱਚ ਹੋ ਜਾਣੀ ਹੈ ਤੇ ਸਾਰੇ ਹੀ ਵੱਧ ਚੜ੍ਹ ਕੇ ਉੱਥੇ ਪਹੁੰਚੋ। ਤੇ ਉੱਥੇ ਬਹੁਤ ਵਧੀਆ ਪ੍ਰੋਗਰਾਮ ਹੈ, ਆਤਿਸ਼ਬਾਜ਼ੀ, ਲੰਗਰ, ਮਤਲਬ ਕਿ ਢੋਲ ਧਮਾਕਾ, ਭਜਨ ਸੰਧਿਆ, ਸਾਰਾ। ਬੌਲਪੁਰ ਭਵਨ ਜ਼ਰੂਰ ਪਹੁੰਚੋ ਤੇ ਉੱਥੇ ਆਨੰਦ ਲਓ ਆ ਕੇ।
ਜੈ ਸ਼੍ਰੀ ਰਾਮ। ਮੈਂ ਸੰਦੀਪ, ਜੈ ਸ਼੍ਰੀ ਰਾਮ। ਮੈਂ ਲਾਸਟ 'ਚ ਸਾਰੇ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹਾਂਗਾ। ਅਸੀਂ ਲੋਕਾਂ ਦਾ ਉਤਸ਼ਾਹ ਦੇ ਕੇ ਆਰਾਮ ਨਾਲ ਚੱਲ ਰਹੇ ਹਾਂ। ਸਾਡੇ ਤੋਂ ਟਾਈਮ ਦੀ ਕੋਈ ਭੁੱਲ ਹੋ ਜੇ ਫਿਊਚਰ ਵਿੱਚ ਤਾਂ ਸਾਨੂੰ ਮਾਫ ਕਰਿਓ। ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਰ, ਕੀ ਕਹਿਣਾ ਚਾਹੋਗੇ? ਆਪਣੇ ਬਜ਼ੁਰਗ ਦਾ ਇਸ ਦਿਨ ਨੂੰ ਦੇਖਣ ਲਈ ਤਰਸ ਗਏ ਸੀਗੇ, ਆਪਣਾ ਨੂੰ ਇਸ ਦਿਨ ਦੇਖਣਾ।
ਦੇਖੋ, ਪ੍ਰਮਾਤਮਾ ਦੀ ਇੱਛਾ ਬਿਨਾਂ ਕੁਝ ਨਹੀਂ ਪੋਸੀਬਲ ਹੈਗਾ। ਅੱਜ ਪ੍ਰਮਾਤਮਾ ਨੇ ਉਹ ਖੁਸ਼ੀ ਲਿਆਂਦੀ ਹੈ ਤਾਂ ਉਹਦਾ ਸੁੱਖ ਮਾਣੋ, ਰਾਮ ਨਾਮ ਦਾ ਪ੍ਰਚਾਰ ਕਰੋ। ਰਾਮ ਨਾਮ ਦੇ ਜਿਹੜਾ ਹੀਰੇ ਮੋਤੀ ਨੇ ਅਸੀਂ ਬਿਖਰਾਨ ਚੱਲੇ ਆ, ਜਿਹੜਾ ਲੁੱਟ ਲੇਗਾ ਮੌਜਾਂ ਕਰੇਗਾ। ਸਨਾਤਨ ਦਾ ਪ੍ਰਚਾਰ ਕਰਨ ਲਈ ਨਿਕਲ ਪਏ ਭਗਵਾਧਾਰੀ। ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਜਪੁਰਾ ਦੀ ਧਰਤੀ ਹੈ, ਭੋਲੇਨਾਥ ਦੀ ਨਗਰੀ ਹੈ, ਪਵਿੱਤਰ ਕੰਮ ਇੱਥੇ ਹਮੇਸ਼ਾ ਹੀ ਹੁੰਦੇ ਆਏ ਨੇ। ਦੇਖੋ ਉਤਸ਼ਾਹ ਦੇਖੋ ਕਿੱਡਾ ਭਗਤਾਂ 'ਚ।
ਇੱਕ ਹੋਰ ਚੀਜ਼ ਹੈ, ਤੁਸੀਂ ਲੋਕਾਂ ਨੂੰ ਮੈਸੇਜ ਲਾਓ, ਇੱਕ ਭਗਵਾ ਰੰਗ ਹੈ, ਰਾਮਚੰਦਰ ਜੀ ਦੀ ਫੋਟੋ ਲੱਗੀ ਹੋਈ ਹੈ, ਝੰਡੇ ਜਿਹੜੇ ਘਰਾਂ ਚਲਾ ਰਹੇ ਆ ਉਹਨਾਂ ਦੀ ਬੇਅਦਬੀ ਨਾ ਹੋਏ, ਉਸ ਤਰੀਕੇ ਦਾ।
ਬਿਲਕੁਲ, ਤੁਸੀਂ ਬੜਾ ਵਧੀਆ ਕਿਹਾ। ਅਸੀਂ ਸਾਰੇ ਭਗਤਾਂ ਨੂੰ ਕਿਹਾ ਵੀ ਕਿਸੇ ਵੀ ਚੀਜ਼ ਦੀ, ਚਾਹੇ ਮੂਰਤੀ ਹੈ ਚਾਹੇ ਝੰਡੇ, ਬੇਕਦਰੀ ਨਹੀਂ ਹੋਣੀ ਚਾਹੀਦੀ। ਇਹਨੂੰ ਚੱਕ ਕੇ ਇਹਦਾ ਸਨਮਾਨ ਦੇ ਨਾਲ ਕਰੋ।
ਠੀਕ ਹੈ।
ਜੈ ਸ਼੍ਰੀ ਰਾਮ।
ਅੱਜ ਦੇ ਦਿਨ ਬਾਰੇ।
ਜੈ ਸ਼੍ਰੀ ਰਾਮ। ਅੱਜ ਤਾਂ ਇੰਨੀ ਇੰਨੀ ਖੁਸ਼ੀ ਆ ਕਿ ਅਸੀਂ ਜ਼ਾਹਰ ਨਹੀਂ ਕਰ ਸਕਦੇ ਉਹਨੂੰ। ਸਾਡੇ ਸ਼ਹਿਰ ਦਾ ਬੱਚਾ ਬੱਚਾ ਇੰਨਾ ਖੁਸ਼, ਅੱਜ ਵਿਆਹ ਵਰਗੇ ਮਾਹੌਲ ਆ, ਜਿਵੇਂ ਦੀਵਾਲੀ ਹੁੰਦੀ, ਅੱਜ ਦੀਵਾਲੀ ਦੀ ਤਰ੍ਹਾਂ ਮਨਾ ਰਹੇ ਹਾਂ। ਮੈਂ ਹਰੇਕ ਨਗਰ ਨਿਵਾਸੀ ਨੂੰ ਕਹਿਣਾ ਵੀ ਸਾਡੇ ਸ਼ਹਿਰ ਦੇ ਵਿੱਚ ਸ਼ਾਮ ਟਾਈਮ ਦੀਵੇ ਬਾਲੋ ਤੇ ਲੜੀਆਂ ਲਾਓ ਘਰਾਂ ਦੇ ਉੱਤੇ, ਪਟਾਕੇ ਚਲਾਓ, ਦੀਵਾਲੀ ਮਨਾਓ।
ਬੇਨਤੀ ਕਰਦਾ, ਜਿੰਨੇ ਵੀ ਬਾਜ਼ਾਰਾਂ ਦੇ ਵਿੱਚ ਝੰਡੇ ਲੱਗੇ ਹੋਏ ਆ, ਉਹਨਾਂ ਨੂੰ ਨੀਚੇ ਨਾ ਗਿਰਨ ਦਿਓ, ਉਹਨਾਂ ਦੀ ਬੇਅਦਬੀ ਨਾ ਕੀਤੀ ਜਾਵੇ। ਜੈ ਸ਼੍ਰੀ ਰਾਮ।
ਜਿਸ ਤਰੀਕੇ ਨਾਲ ਮੈਂ ਪ੍ਰਧਾਨ ਜੀ ਨੂੰ ਪੁੱਛਿਆ ਸੀਗਾ ਕਿ ਵੀ ਝੰਡਿਆਂ ਦੇ ਉੱਤੇ ਰਾਮਚੰਦਰ ਜੀ ਦੀ ਫੋਟੋ ਹੈ, ਬੇਅਦਬੀ ਨਾ ਹੋਏ, ਤੁਸੀਂ ਉਹਨੂੰ ਵੀ ਲੈ ਕੇ ਕੁਝ ਕਰੋਗੇ ਅੱਗੇ?
ਅਸੀਂ ਆਪਣੇ ਵਲੰਟੀਅਰਾਂ ਦੀ ਡਿਊਟੀ ਲਾ ਦਾਂਗੇ, ਜੇ ਕੋਈ ਝੰਡਾ ਨੀਚੇ ਗਿਰਿਆ ਵਾ ਤਾਂ ਅਸੀਂ ਉਹਨੂੰ ਚੱਕ ਕੇ ਉਹਦੀ ਸਾਂਭ ਸੰਭਾਲ ਕਰਾਂਗੇ। ਬੇਨਤੀ ਕਰਦੇ ਹਾਂ ਵੀ ਕੋਈ ਵੀ ਇਨਸਾਨ ਜਿਹਨੂੰ ਵੀ ਕਿਤੇ ਝੰਡਾ ਨੀਚੇ ਗਿਰਿਆ ਹੋਇਆ ਨਜ਼ਰ ਆਉਂਦਾ, ਉਹਨੂੰ ਉਠਾ ਲਿਆ ਜਾਵੇ।
ਕਿਆ ਕਹਿਣਾ ਚਾਹੋਗੇ? ਅੱਜ ਬਹੁਤ ਵੱਡਾ ਦਿਨ ਹੈ, ਦੀਵਾਲੀ ਤੋਂ ਵੀ ਵੱਡਾ ਦਿਨ ਹੈ, ਜਿਹਦਾ ਲੋਕੀ ਬਹੁਤ ਖੁਸ਼ੀ ਮਨਾ ਰਹੇ ਹੈ।
ਜੈ ਸ਼੍ਰੀ ਰਾਮ। ਮੈਂ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ। ਅਸੀਂ ਸਾਰੇ ਰਾਜਪੁਰਾ ਤੇ ਦੇਸ਼ ਵਾਸੀਆਂ ਨੂੰ ਕਹਿ ਰਹੇ ਹਾਂ ਕਿ ਜਿਵੇਂ ਦੀਵਾਲੀ ਹੁੰਦੀ ਹੈ, ਆਪਾਂ ਦੀਵਾਲੀ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ। ਅੱਜ ਦੀਵਾਲੀ ਮਨਾਓ, ਪਟਾਕੇ ਵਜਾਓ, ਦੀਵੇ ਲਾਓ, ਝੰਡੇ ਲਾਓ, ਲੰਗਰ ਚਲਾਓ। ਬਾਕੀ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ, ਸਾਡੀ ਸ਼ੋਭਾ ਯਾਤਰਾ 'ਚ ਆਓ ਸਾਰੇ ਰਾਜਪੁਰਾ ਨੂੰ ਤੇ ਇਹਨੂੰ ਸਾਰੇ ਆਓ। ਜੈ ਸ਼੍ਰੀ ਰਾਮ ਜੀ।
ਭਾਜੀ ਜੈ ਸ਼੍ਰੀ ਰਾਮ। ਮੈਂ ਲਵਨ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਰਾਸ਼ਟਰੀ ਸਲਾਹਕਾਰ। ਮੈਂ ਦੇਸ਼ ਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਸ਼ੁਭ ਕਾਮਨਾਵਾਂ ਦਿੰਦਾ, ਸਭ ਤੋਂ ਜ਼ਿਆਦਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਦਿੰਦਾ, ਜਿਨ੍ਹਾਂ ਨੇ ਅੱਜ ਇਹ ਦਿਨ ਸਾਡੇ ਲਈ ਸਥਿਤ ਕੀਤਾ ਰਾਮ ਮੰਦਰ ਦਾ ਉਦਘਾਟਨ ਕਰਕੇ, ਅੱਜ ਮੂਰਤੀ ਸਥਾਪਨਾ ਦਿਵਸ ਕਰਕੇ। ਉਹਦੇ ਨਾਲ ਨਾਲ ਅੱਜ ਮੈਂ ਪੰਜਾਬ ਸਰਕਾਰ ਨੂੰ ਇੱਕ ਗੱਲ ਨਿੰਦਣਾ ਵੀ ਚਾਹੁੰਦਾ, ਜਿੱਥੇ ਜਦੋਂ ਦੀਵਾਲੀ ਦੁਸਹਿਰੇ ਦੀ ਛੁੱਟੀ ਕੀਤੀ ਜਾਂਦੀ ਹੈ, ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸਾਰੇ ਸਕੂਲਾਂ, ਸਾਰੇ ਸਰਕਾਰੀ ਅਦਾਰਿਆਂ 'ਚ ਇਹਨੂੰ ਦੀਵਾਲੀ ਦੇ ਤੌਰ ਤੇ ਮਨਾਓ ਤਾਂ ਛੁੱਟੀ ਕੀਤੀ ਜਾਵੇ। ਇਸ ਕਰਕੇ ਅਸੀਂ ਪੰਜਾਬ ਨੂੰ ਆਉਣ ਵਾਲੇ ਇਲੈਕਸ਼ਨ 'ਚ ਕਿਸੇ ਵੀ 'ਚ ਹਿੰਦੂ ਸੀਐਮ ਦੀ ਤੇ ਹਿੰਦੂ ਰਾਸ਼ਟਰ ਬਣਾਉਣ ਦੀ ਮੰਗ ਕਰਦੇ ਹਾਂ। ਪੰਜਾਬ ਨੂੰ ਵੀ ਅੱਜ ਪੰਜਾਬ ਸਰਕਾਰ ਨੇ ਇਹ ਸਾਬਤ ਕਰਤਾ ਅਸੀਂ ਅੱਜ ਵੀ ਗੁਲਾਮ ਹੈ। ਅੱਜ ਹਿੰਦੂ ਪੰਜਾਬ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਾਂਗਾ, ਹਿੰਦੂ ਗੁਲਾਮ ਨਹੀਂ ਹੈ। ਅਸੀਂ ਫਿਰ ਵੀ ਜ਼ੋਰ ਸ਼ੋਰਾਂ ਨਾਲ ਸਾਰੇ ਹਿੰਦੂਆਂ ਨੇ ਆਪਣੇ ਬੱਚਿਆਂ ਨੂੰ ਛੁੱਟੀਆਂ ਕਰਵਾ ਕੇ ਸਕੂਲਾਂ ਤੋਂ ਘਰੇ ਬਿਠਾਤੇ ਨੇ। ਇਹ ਸਰਕਾਰ ਦੀ ਨਾਕਾਮੀਅਤ ਆ।
ਜਿਸ ਤਰੀਕੇ ਨਾਲ ਅੱਜ ਦਾ ਦਿਨ ਬਹੁਤ ਵੱਡਾ ਦਿਨ ਕਿਹਾ ਜਾ ਰਿਹਾ, ਲੇਕਿਨ ਕੁਝ ਜਿਹੜੇ ਸ਼ਰਾਰਤੀ ਲੋਕ ਹੈ ਉਹ ਅੱਜ ਦੇ ਦਿਨ ਇਹਨੂੰ ਰਾਜਨੀਤੀ ਦਾ ਉਹ ਕਰ ਰਹੇ ਹੈ, ਕੁਝ ਕਰ ਰਹੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਉਹਨਾਂ ਨੂੰ ਇਹੀ ਕਹਾਂਗਾ, ਇਸ ਚੀਜ਼ ਤੇ ਭਗਵਾਨ ਕੋਈ ਵੀ ਹੈ, ਕੋਈ ਵੀ ਧਾਰਮਿਕ ਸਥਾਨ ਹੈ, ਉਹਦੇ ਤੇ ਰਾਜਨੀਤੀ ਕਰਨਾ ਉਹਨਾਂ ਨੂੰ ਆਪਣੇ ਆਪ ਭਾਰੀ ਪਤਾ ਲੱਗ ਜਾਏਗੀ। ਅਸੀਂ ਇਸ ਚੀਜ਼ ਨੂੰ ਨਹੀਂ, ਅਸੀਂ ਕਿਸੇ ਵੀ ਧਾਰਮਿਕ ਨੂੰ ਠੇਸ ਨਹੀਂ ਪਹੁੰਚਾਉਂਦੇ, ਨਾ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ। ਚਾਹੇ ਗੁਰਪੁਰਬ ਹੋਵੇ, ਚਾਹੇ ਸਾਡਾ ਹਿੰਦੂਆਂ ਦਾ ਤਿਉਹਾਰ ਹੋਵੇ ਜਾਂ ਸਿੱਖਾਂ ਦਾ ਹੋਵੇ, ਹਿੰਦੂ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ ਨਾ ਅਲੱਗ ਹੋ ਸਕਦਾ। ਇਹ ਲੋਕ ਰਾਜਨੀਤੀ ਕਰਨਾ ਇਹਨਾਂ ਨੇ ਕਰਨਗੇ, ਆਪੇ ਭਰਨਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਰਿਤੇਸ਼ ਗਾਵੜੀ, ਆਪਣਾ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦਾ ਪ੍ਰਧਾਨ, ਸਿਟੀ ਮੰਡੀ ਗੋਬਿੰਦਗੜ੍ਹ ਤੋਂ ਆਏ ਰਾਜਪੁਰਾ ਆਇਆ ਸ਼ਿਵ ਸੈਨਾ ਦੇ ਸੱਦੇ ਤੇ। ਮੈਂ ਕਹਿਣਾ, ਮੈਨੂੰ ਵੀ ਇਸ ਚੀਜ਼ ਦੀ ਬੜੀ ਤਕਲੀਫ ਹੈ ਕਿ ਅਸੀਂ ਹਿੰਦੂ ਹੋਣ ਦੇ ਬਾਵਜੂਦ ਵੀ ਸਾਡੇ ਪੰਜਾਬ 'ਚ ਅੱਜ ਛੁੱਟੀ ਨਹੀਂ ਕਰੀ ਗਈ।
ਜਦ ਕਿ ਦੀਵਾਲੀ ਦੀ ਛੁੱਟੀ ਹੈ, ਸਿੱਖਾਂ ਦੀ ਛੁੱਟੀ ਹੈ, ਜਿੰਨੇ ਵੀ ਮੁਸਲਮਾਨ, ਆਪਾਂ ਸਾਰੇ ਭਾਈ ਆ, ਹਿੰਦੂ, ਸਿੱਖ, ਮੁਸਲਿਮ ਜਿੰਨੇ ਵੀ ਹੈਗੇ ਆ, ਬਟ ਸਾਨੂੰ ਇਹ ਚੀਜ਼ ਵਧੀਆ ਨਹੀਂ ਲੱਗੀ। ਅਸੀਂ ਬੱਚਿਆਂ ਨੂੰ ਸਕੂਲ ਤੋਂ ਛੁੱਟੀਆਂ ਕਰਾ ਕੇ, ਬੈਂਕਾਂ ਛੁੱਟੀਆਂ ਨੇ, ਸਭ ਕੁਝ ਛੁੱਟੀ ਹੈ, ਉਹਦੇ ਬਾਅਦ ਵੀ ਪੰਜਾਬ ਸਰਕਾਰ ਨੇ ਛੁੱਟੀ ਨਹੀਂ ਕਰੀ। Bhagwant mann ਊਂ ਤਾਂ ਬੜਾ ਕਹਿੰਦਾ ਜੀ ਮੈਂ ਸਾਰਿਆਂ ਦਾ ਹਿਤੈਸ਼ੀ ਹਾਂ, ਬਟ ਉਹਨੇ ਹਿਤੈਸ਼ੀ ਵਾਲਾ ਕੋਈ ਕੰਮ ਨਹੀਂ ਕਰਿਆ। ਸਾਨੂੰ ਇਸ ਚੀਜ਼ ਦੀ ਬਹੁਤ ਤਕਲੀਫ ਹੈ। ਜੈ ਸ਼੍ਰੀ ਰਾਮ।
ਜਿੱਦਾਂ ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ, ਤੁਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹੋ ਕਿ ਅੱਜ ਦੇ ਦਿਨ ਦੇ ਮਤਲਬ ਇਹ ਤਿਉਹਾਰ ਮਨਾਇਆ ਜਾਏ ਕਰੇ ਹਰ?
ਬਿਲਕੁਲ ਜੀ, ਮੈਂ ਚਾਹੁੰਦਾ ਕਿ ਸਰਕਾਰ ਆਏ ਸਾਲ ਆਹੀ ਤਰੀਕ ਨੂੰ ਇਹ ਸਾਰਾ ਦੀਵਾਲੀ ਵਾਂਗੂ ਲੋਕ ਮਨਾਇਆ ਕਰਨ, ਖੁਸ਼ੀ ਆਣ ਸਭ ਦੇ ਘਰੇ। ਅਸੀਂ ਕਹਿੰਦੇ ਸਭ ਸੁਖੀ ਰਹਿਣ, ਸੁਖੀ ਵਸਣ। ਆਪਾਂ ਕਿਸੇ ਦਾ ਗਲਤ ਨਹੀਂ ਚਾਹੁੰਦੇ, ਆਪਾਂ ਕਹਿੰਦੇ ਸਾਰੀ ਦੁਨੀਆ ਵਧੀਆ ਖੁਸ਼ ਰਹੇ, ਪਰਮਾਤਮਾ ਸ਼੍ਰੀ ਰਾਮ ਜੀ ਸਾਰਿਆਂ ਦੀ ਕਿਰਪਾ ਕਰਨ। ਜੈ ਸ਼੍ਰੀ ਰਾਮ।